ਬਜ਼ੁਰਗੋ, ਨੌਜਵਾਨੋ, ਬੱਚਿਓ, ਮੇਰੇ ਮਾਤਾਓ, ਭੈਣੋ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਉਣ ਦਾ ਮਕਸਦ ਭਰਾਪੇ ਨੂੰ ਇਕੱਠਾ ਕਰਨਾ, ਕਿਉਂਕਿ ਪੰਜਾਬ ਦੀ ਸਰਕਾਰ, ਤੁਸੀਂ ਇੱਥੇ ਬੈਠੇ ਹੋ ਸਾਰੇ, ਮੈਂ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕਰਦਾ, ਪਰ ਅੱਜ ਤੱਕ ਕਿਸੇ ਸਰਕਾਰ ਨੇ ਕਦੇ ਇਸ ਤਰ੍ਹਾਂ ਬੰਦੇ ਇਕੱਠੇ ਕੀਤੇ ਹੋਣ ਯਾਰ ਵੀ ਲੜਾਈਆਂ ਤੋਂ ਬਚ। ਜਿੱਦੇ ਦਾ ਮੈਂ ਐਮਐਲਏ ਬਣਿਆ, ਪਿੰਡ 'ਚ ਕੋਈ ਰੌਲਾ ਹੋਇਆ, ਜੇ ਕਿਤੇ ਥਾਣੇ 'ਚ ਫੋਨ ਵੀ ਕੀਤਾ ਤਾਂ ਉਹਨੂੰ ਇਹ ਕਹਿੰਦੇ ਰਾਜੀਨਾਮਾ ਕਰਾ ਦੇਵੇ ਇਹਨਾਂ ਦਾ। ਕੋਈ ਲੜਿਆ ਝਗੜਿਆ, ਉਹਨੂੰ ਕਹਿੰਦੇ ਯਾਰ ਪਰਿਵਾਰਕ ਮਸਲਾ, ਪਿੰਡ ਦਾ ਮਸਲਾ, ਬਿਠਾ ਕੇ ਦੱਸੋ। ਕੋਈ ਕਿਸੇ ਦੇ ਉਲਟ ਕੀਤਾ ਹੋਵੇ, ਕੋਈ ਬੰਦਾ ਨਜਾਇਜ਼ ਚੁਕਾਇਆ ਹੋਵੇ।
ਸਰ ਜੀ, ਮੈਨੂੰ ਚੁਕਾਇਆ ਜੀ।
ਕਾਹਦੇ 'ਚ?
ਇਲੈਕਸ਼ਨ ਮੌਕੇ ਲੜਾਈ ਹੋਈ ਹੈ ਜੀ, ਮੈਂ ਆਪਦੇ ਘਰੇ ਪਿਆ, ਲੋਕੇਸ਼ਨ ਚੈੱਕ ਕਰ ਲਓ ਸਰ, ਮੇਰੇ ਤੇ ਨਜਾਇਜ਼ ਪਰਚਾ ਪਿਆ, ਮੈਂ ਬਹੁਤ ਵਾਰੀ ਉਦੋਂ ਕ- ਕਾਲੇ ਨਾਲ ਪਤਾ ਨਹੀਂ ਕੌਣ ਲੜਿਆ ਜੀ, ਮੈਂ ਆਪਦੇ ਘਰੇ ਸੀਗਾ, ਮੇਰਾ ਨਜਾਇਜ਼ ਨਾਮ ਪਰਚੇ ਦੇ ਵਿੱਚ ਦਰਜ।
ਕਿਹਦੇ ਨਾਲ ਲੜਿਆ ਸੀ ਤੂੰ? ਉਦੋਂ ਸਰਕਾਰ ਨਹੀਂ ਸੀ ਬਣੀ, ਮੈਂ ਆਪ ਦੀ ਗੱਲ ਕਰਦਾ।
ਨਹੀਂ ਸਰ ਜੀ, ਸਰਕਾਰ
ਮੇਰੀ ਮੇਰੀ ਇਹ ਗੱਲ ਸੁਣ ਲੈ, ਜੇ ਮੈਂ ਕਹਿਣਾ ਤੈਨੂੰ ਪਿੰਡ ਦੇ ਕਿਸੇ ਬੰਦੇ ਨੇ ਚੁਕਾਤਾ ਹੋਵੇ, ਮੈਂ ਕਹਿੰਦਾ ਐਮਐਲਏ ਖੜਾ ਮੈਂ ਤੁਹਾਡੇ ਸਾਹਮਣੇ।
ਆਪਣੀ ਸਰਕਾਰ ਬਣੀ ਸੀ ਜੀ।
ਨਹੀਂ ਨਹੀਂ ਬਣੀ ਸੀ, ਇਲੈਕਸ਼ਨ ਹੋਇਆ ਸੀ ਕੱਲਾ, ਕੱਲੀ VOTING ਹੋਈ ਸੀ।
ਚੱਲ ਮੈਂ ਤੁਹਾਨੂੰ ਮੈਂ ਸਾਰਿਆਂ ਦੇ ਇਕੱਲੇ ਇਕੱਲੇ ਬੰਦੇ ਦੇ ਗਿਲੇ ਸ਼ਿਕਵੇ ਦੂਰ ਕਰੂੰਗਾ।
ਕਹਿੰਦੇ ਆ ਨਜਾਇਜ਼ ਪਰਚਾ ਮੇਰੇ ਮੁੰਡੇ ਤੇ ਆ।
ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨ ਆਇਆ,
ਇਹਨਾਂ ਦੀਆਂ ਮਿਹਨਤਾਂ, ਜਿਹੜੇ ਲੜਨ ਵਾਲੇ ਉਹ ਵੀ ਆਂਦੇ ਹੈ ਹੀ ਨਹੀਂ ਸੀ ਵਿੱਚ, ਜਿਹੜੇ ਛਡਾਉਣ ਵਾਲੇ ਉਹ ਵੀ ਆਂਦੇ ਹੈ ਹੀ ਨਹੀਂ ਸੀ ਵਿੱਚ।
ਉਹ ਮਹਾਰਾਜ, ਤੁਸੀਂ ਅੱਜ ਤਾਈਂ ਮੈਨੂੰ ਆ ਕੇ ਨਹੀਂ ਦੱਸਿਆ ਵੀ ਮੇਰੇ ਮੁੰਡੇ ਦਾ ਨਾਮ ਨਜਾਇਜ਼ ਹੈ।
ਸੁਣਦਾ ਹੀ ਕੋਈ ਨਹੀਂ।
ਉਹ ਮੈਂ ਕਦੇ ਵਾਸਤੇ ਮੈਂ ਤੁਹਾਨੂੰ ਮੈਂ ਇਹੀ ਗੱਲਾਂ ਕਰਨੀਆਂ ਤੁਹਾਡੇ ਨਾਲ,
ਲੜਨ ਵਾਲੇ ਉਹ ਵੀ ਆਂਦੇ ਹੈ ਨਹੀਂ, ਜਿਹੜੇ
ਮੈਂ ਤੁਹਾਡੇ ਨਾਲ ਇਹੀ ਗੱਲਾਂ ਕਰਨ ਆਇਆ ਵੀ ਪਹਿਲੀਆਂ ਸਰਕਾਰਾਂ ਤੇ ਸਾਡੇ 'ਚ ਕੀ ਫਰਕ ਹੈ। ਕੋਈ ਬੰਦਾ ਇੱਥੇ ਜਿੰਨੇ ਖੜੇ ਆ, ਮੇਰੇ ਘਰੇ ਗਿਆ ਹੋਵੇ ਤਾਂ ਉਹਨੂੰ ਬੂਹਾ ਬੰਦ ਮਿਲਿਆ ਹੋਵੇ? ਕੋਈ ਬੰਦਾ ਦੱਸੇ ਵੀ ਬੂਹਾ ਬੰਦ ਸੀਗਾ ਜੀ ਤੁਹਾਡਾ, ਅਸੀਂ ਨੌ ਵਜੇ ਗਏ, ਦਸ ਵਜੇ ਗਏ। ਕਿਸੇ ਬੰਦੇ ਨੂੰ ਇਹ ਪੁੱਛਿਆ ਵੀ ਤੂੰ akali ਹੈ, ਤੂੰ ਕਾਂਗਰਸੀ ਹੈ? ਬਹੁਤ ਸਾਰੇ ਮਸਲੇ ਇਕੱਲਾ ਐਮਐਲਏ ਨਹੀਂ ਹੱਲ ਕਰ ਸਕਦਾ, ਬਹੁਤ ਸਾਰੇ ਮਸਲੇ ਪੰਚਾਇਤ ਨੇ ਹੱਲ ਕਰਨੇ ਹੁੰਦੇ ਆ। ਪੰਚਾਇਤ ਸਰਕਾਰ ਆ ਆਪਦੇ ਆਪ ਦੇ ਵਿੱਚ। ਸਰਪੰਚ ਦਾ ਪਾਇਆ ਮਤਾ ਸੁਪਰੀਮ ਕੋਰਟ ਵੀ ਰੱਦ ਨਹੀਂ ਕਰਦੀ। ਸਾਡੀ ਪਹਿਲਾਂ ਦੀ ਬਣੀ ਪੰਚਾਇਤ ਸੀ। ਅਸੀਂ ਹੁਣ ਤੱਕ ਜਿੰਨਾ ਵੀ ਸਮਾਂ ਟਪਾਇਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਬਈ ਕਈ ਬੰਦੇ ਕਿਸੇ ਦੇ ਜਿਵੇਂ ਸਾਥੀ ਕਹਿੰਦੇ ਸਾਡੀਆਂ ਮਜਬੂਰੀਆਂ ਮਜਬੂਰੀਆਂ ਸਾਡੀਆਂ ਆ ਜੀ, ਅਸੀਂ ਉਹ ਉਹਦੇ ਨਾਲ ਹੀ ਤੁਰਨਾ ਸੀ, ਅਕਾਲੀਆਂ ਨਾਲ ਨਹੀਂ ਤੁਰਨਾ ਸੀ, ਕਾਂਗਰਸੀਆਂ ਨਾਲ ਨਹੀਂ ਤੁਰਨਾ। ਫਿਰ ਵੀ ਅਸੀਂ ਹੁਣ ਤੱਕ ਕੰਮ ਚਲਾਇਆ, ਜਿਹੜੇ ਪੈਸੇ ਆਏ, ਜਿੰਨਾ ਕੰਮ ਚੱਲ ਸਕਦਾ ਸੀ ਉਹ ਕੰਮ ਚਲਾਇਆ। ਤੁਸੀਂ ਇੱਥੇ ਆਪਸ ਵਿੱਚ ਲੜੀ ਜਾਂਦੇ akali ਕਾਂਗਰਸੀ ਕਰਕੇ। ਮੈਂ ਮੁਹੰਮਦ ਸਦੀਕ ਜੀ ਨੂੰ ਕਹਿ ਕੇ ਦਸ ਲੱਖ ਰੁਪਈਆ ਲਿਆ ਕੇ ਦਿੱਤਾ ਪਿੰਡ ਵਾਸਤੇ।
ਜੋ ਬੋਲੇ ਸੋ ਨਿਹਾਲ।
ਤੁਸੀਂ ਭਰਾ ਨੂੰ ਭਰਾ ਕਹਿੰਦੇ ਨੇ, akali ਹੈ ਜੀ, ਕਾਂਗਰਸੀ ਹੈ। ਮੈਂ ਉਹਨਾਂ ਕੋਲ ਗਿਆ, ਉਹਨੇ ਦਸ ਲੱਖ ਰੁਪਈਆ ਕਹਿੰਦੇ ਲੈ ਲਈ ਪਿੰਡ ਵਾਸਤੇ। ਬਲਾਕ ਸੰਮਤੀ ਤੋਂ ਪੈਸੇ ਲੈ ਕੇ ਦਿੱਤੇ।
ਜਿੱਥੋਂ ਵੀ ਲੱਗਦਾ ਸੀ, ਹੁਣ ਬਾਈ ਲੱਖ ਰੁਪਏ ਦੀ ਲਾਇਬ੍ਰੇਰੀ ਬਣ ਰਹੀ ਆ, ਉਹਦੇ ਵਾਸਤੇ ਪੈਸੇ ਲੈ ਕੇ ਦਿੱਤੇ ਸਰਕਾਰ ਤੋਂ, ਵੀ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਯਾਰ ਪਿੰਡ ਦਾ ਸਰਪੰਚ ਬਣਿਆ, ਕੋਈ ਪਿੰਡ ਦਾ ਸੁਧਾਰ ਕਰੂਗਾ। ਸਕੂਲ ਵਾਸਤੇ ਕਿੰਨੇ ਪੈਸੇ ਲੱਗੇ ਆ, ਲਗਾਤਾਰ ਪੈਸੇ ਆ ਰਹੇ ਆ। ਸੋ ਮੈਂ ਤੁਹਾਨੂੰ ਜਿਹੜੀ ਅਗਲੀ ਗੱਲ ਕਰਨ ਵਾਸਤੇ ਇੱਥੇ ਆਇਆ, ਮੈਂ ਸਰਪੰਚ ਨਹੀਂ ਬਣਾਉਣਾ ਕਿਸੇ ਨੂੰ, ਇਹ ਗੱਲ ਧਿਆਨ ਨਾਲ ਸੁਣ ਲਓ। ਸਰਬਸੰਮਤੀ ਦਾ ਮਤਲਬ ਹੈ ਤੁਸੀਂ ਆਪਦੇ ਸਰਪੰਚ ਬਣਾਉਣੇ ਆਪਦੇ ਵਿੱਚੋਂ ਨੌ ਮੈਂਬਰ ਬਣਨੇ ਆ। ਅੱਡੋ ਅੱਡੀ ਜਿਹੜੇ ਗਰੀਬ ਹੈ, ਸੱਤ ਕੋਈ ਸੱਤ ਆ ਜਿਨ੍ਹਾਂ ਨੇ ਗਰੀਬਾਂ ਨੇ ਆਪਦੇ ਤੋਂ ਬਣਾਉਣਾ, ਉਹ ਆਪਦੇ ਲੀਡਰ ਆਪ ਚੁਣਨ। ਮੈਂ ਨਹੀਂ ਕਹੂੰਗਾ ਵੀ ਤੁਸੀਂ ਇਹਨੂੰ ਸਰੂਪ ਨੂੰ ਚੁਣ ਲਓ ਚਾਹੇ ਇਹਨਾਂ ਨੂੰ ਚੁਣ ਲਓ, ਕਿਸੇ ਨੂੰ ਮੈਂ ਨਹੀਂ ਕਿਸੇ ਨੂੰ ਕਹਿਣਾ। ਆਪਦੇ ਆਪਦੇ ਠੁੱਲੇ ਦੇ ਵਿੱਚੋਂ ਆਪਦਾ ਆਪਦਾ ਮੈਂਬਰ ਚੁਣ ਲਓ ਚੰਗਾ ਬੰਦਾ, ਔਰ ਚੁਣੇ ਉਹ ਜਿਹੜਾ ਪਿੰਡ ਦੇ ਭਲੇ ਦੀ ਗੱਲ ਕਰੇ।